ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਤੋਂ ਅੱਜ ਕੋਚਰ ਮਾਰਕੀਟ ਤੋਂ ਸਾਡੇ ਭਰਾ ਇੱਥੇ ਕਾਫੀ ਸਮਾਨ ਲੈ ਕੇ ਹੁਣ ਪਹੁੰਚੇ ਨੇ, ਕਿਉਂਕਿ ਜਿਹਨੂੰ ਜਿਹਨੂੰ ਵੀ ਖਬਰ ਮਿਲਦੀ ਆ ਕਿ ਜਿਹੜਾ ਹਰੀਕੇ ਪੱਤਣ, ਫਿਰੋਜ਼ਪੁਰ ਇਲਾਕਾ, ਫਾਜ਼ਿਲਕਾ ਇਲਾਕਾ, ਉਹ ਤੋਂ ਬਾਅਦ ਹੋਰ ਕਿਹੜੇ ਇਲਾਕੇ ਨੇ ਇੱਥੇ ਨੇੜੇ? ਫਰੀਦਕੋਟ, ਅਜਨਾਲੇ ਤਾਂ ਪਹੁੰਚ ਗਏ ਨਾ?
ਹਾਂ।
ਇੱਧਰ ਸਾਰੇ ਜਲਾਲਾਬਾਦ ਸਾਈਡ, ਇੱਧਰ ਸਾਰੇ ਇਲਾਕਿਆਂ 'ਚ ਹਲੇ ਤੱਕ ਕੋਈ ਪਹੁੰਚਿਆ ਨਹੀਂ। ਸੋ ਇੱਧਰ ਜਿਹੜੇ ਭਰਾ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਸਭ ਦਾ ਸਭ ਤੋਂ ਪਹਿਲਾਂ ਸਾਡੀ ਸਾਰੀ ਟੀਮ ਵੱਲੋਂ thank you very much. Khalsa aid the Puri team ਇੱਥੇ ਲੱਗੀ ਹੋਈ ਹੈ। ਅੱਜ ਪੂਨਮ ਹੋਣੀ ਆਏ ਨੇ, ਕੰਵਲ ਆਇਆ ਇੱਧਰ, ਤੇ ਜਿਹੜੇ ਅੱਜ ਮੁੰਡੇ ਲੁਧਿਆਣੇ ਤੋਂ ਸਮਾਨ ਲੈ ਕੇ ਆਏ ਨੇ, ਉਹਨਾਂ ਦਾ ਪਹਿਲਾਂ ਜ਼ਿਕਰ ਕਰਨਾ ਬਣਦਾ। ਚੰਡੀਗੜ੍ਹ ਤੋਂ ਸਾਡੇ ਇੱਧਰ ਭਰਾ ਵੀ ਖੜ੍ਹੇ ਨੇ, ਪੂਨਮ ਬੋਲਿਓ ਇੱਧਰੋਂ, ਮੇਰਾ ਗਲਾ ਹੀ ਬਹਿ ਗਿਆ ਯਾਰ।
<laughs> ਸਾਡੇ ਨਾਲ ਨੇ ਸੋਨੀ ਧਾਲੀਵਾਲ ਜੀ, ਦਿਲਾਵਰ ਸਿੱਧੂ ਜੀ ਐਕਟਰ ਨੇ। ਸੋ ਸਾਰੇ ਜਾਣੇ, ਜਿੰਨੀ ਵੀ ਸਾਡੀ ਟੀਮ ਹੈਗੀ ਆ, ਅੱਜ ਨਿੱਕੂ ਜੀ ਕਰਕੇ ਅਸੀਂ ਇੱਥੇ ਪਹੁੰਚੇ ਆ, ਕਿਉਂਕਿ
ਨਿੱਕੂ ਕਰਕੇ ਨਹੀਂ, ਆਪਾਂ ਲੋਕਾਂ ਕਰਕੇ ਆਏ
ਨਹੀਂ, ਕਿਉਂਕਿ ਇੱਕ ਜ਼ਰੀਆ ਵੀ ਤਾਂ ਹੋਣਾ ਚਾਹੀਦਾ ਨਾ ਕੋਈ, ਕਿਉਂਕਿ ਜਿਹੜਾ ਬੰਦੇ ਨੂੰ ਪਤਾ ਹੀ ਨਹੀਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਰਾਸ਼ਨ ਬਹੁਤ ਜਗ੍ਹਾ ਤੇ ਡਬਲ ਡਬਲ ਪਹੁੰਚ ਰਿਹਾ। ਸੋ ਸਾਡੇ ਕੋਲ ਇਦਾਂ ਦੀ ਜਗ੍ਹਾ ਨਹੀਂ ਪਤਾ ਹੁੰਦੀ ਕਿ ਕਿੱਥੇ ਜਾਈਏ। ਸੋ ਆਪਣੇ ਹੀ ਜਿਹੜੇ ਆਸੇ-ਪਾਸੇ ਦੇ ਵੀਰ ਨੇ, ਉਹ ਦੱਸ ਰਹੇ ਨੇ ਤੇ ਅਸੀਂ ਉੱਥੇ ਪਹੁੰਚ ਰਹੇ ਹਾਂ।
ਬਿਲਕੁਲ।
ਤੇ ਬਾਕੀ ਸਾਡੇ
ਬੋਲੋ ਭਰਾ ਜੀ।
ਬਸ ਜੀ, ਅਸੀਂ ਸਾਰੇ ਲੁਧਿਆਣੇ ਤੋਂ ਇੱਥੇ ਆਏ ਹਾਂ ਜੀ। ਇੱਥੇ ਬਹੁਤ ਸੇਵਾ ਦੀ ਲੋੜ ਹੈ, ਸਾਰੇ ਪਹੁੰਚੋ ਇੱਥੇ ਜੀ।
ਕਿੰਨੇ ਜਾਣੇ ਤੁਸੀਂ, ਕੀ ਕੀ ਲੈ ਕੇ ਆਏ ਬ੍ਰਦਰ?
ਅਸੀਂ ਪੰਜ ਸੱਤ ਬੰਦੇ ਹੈਗੇ ਆ ਜੀ। ਅਸੀਂ ਬੱਚਿਆਂ ਦੇ ਕੱਪੜੇ, ਸੈਨੀਟਰੀ ਪੈਡਸ ਐਂਡ ਰਾਸ਼ਨ ਵਗੈਰਾ, ਦਵਾਈਆਂ, ਖਾਣ ਪੀਣ ਦਾ ਸਮਾਨ ਲੈ ਕੇ ਆਏ ਹਾਂ।
ਸੋ ਸੱਚੀ thank you very much ਇਹਨਾਂ ਸਾਰਿਆਂ ਭਰਾਵਾਂ ਦਾ, ਕਿਉਂਕਿ ਕੱਲਾ ਰਾਸ਼ਨ ਬਹੁਤ ਆਈ ਜਾਂਦਾ, ਬੱਚਿਆਂ ਦੇ ਕੱਪੜੇ, ਛੋਟੇ ਬੱਚਿਆਂ ਦੇ ਕੱਪੜੇ ਚਾਹੀਦੇ ਸੀ, ਸੈਨੀਟਰੀ ਪੈਡ ਚਾਹੀਦੇ ਸੀਗੇ, ਔਰ ਕਾਫੀ ਉਹ ਚੀਜ਼ਾਂ ਜਿਹੜੀਆਂ ਹਾਲੇ ਬੈਟਰੀਆਂ ਵੀ ਲੈ ਕੇ ਆਏ ਹੋ ਨਾ?
ਅਸੀਂ ਅਗਲੀ ਗੱਡੀ ਵਿੱਚ ਅਸੀਂ ਸੋਲਰ ਲਾਈਟਾਂ ਦੀ ਲੋੜ ਹੈ ਇੱਥੇ, ਸੋਲਰ ਲਾਈਟਾਂ ਦੀ ਲੋੜ, ਉਹ ਵੀ ਲੈ ਕੇ ਅਸੀਂ ਇੱਥੇ ਪਹੁੰਚਾਂਗੇ।
ਜੀ।
ਤੁਹਾਡੇ ਕਰਕੇ ਆਏ ਆ ਜੀ।
ਨਹੀਂ, ਨਹੀਂ,
ਤੁਹਾਡੀ ਵੀਡੀਓ ਦੇਖੀ ਹੈ। ਸਾਨੂੰ ਸਮਾਨ ਤੇ ਪਤਾ ਸੀ ਕੀ ਕੀ ਭੇਜਣਾ ਚਾਹੀਦਾ ਹੈ, ਬਟ ਤੁਹਾਡਾ ਦੇਖਿਆ, ਤੁਹਾਡੇ ਨਾਲ ਕੰਟੈਕਟ ਕੀਤਾ ਸਾਡੇ ਬੰਦਿਆਂ ਨੇ, ਫਿਰ ਤੁਸੀਂ ਦੱਸਿਆ ਕਿ ਆਹ ਚੀਜ਼ਾਂ ਲੈ ਕੇ ਆਓ, ਫਿਰ ਉਸ ਹਿਸਾਬ ਨਾਲ ਚੀਜ਼, ਹਾਂ, ਹਰ ਬੰਦਾ ਜਿਵੇਂ ਸਾਡੇ ਉੱਥੇ ਦੋਸਤਾਂ ਯਾਰਾਂ ਦੇ ਜਿਵੇਂ ਗਰੁੱਪ ਹਨ, ਹਰ ਬੰਦਾ ਕਹਿੰਦਾ ਰਾਸ਼ਨ ਇਕੱਠਾ ਕਰਦੇ ਆ, ਕਰਦੇ ਆ, ਉਹ ਸਭ ਖਰਾਬ ਹੋ ਰਿਹਾ ਮੈਨੂੰ ਲੱਗ ਰਿਹਾ। ਬਟ ਤੁਹਾਡੇ ਨਾਲ ਜਿਵੇਂ ਤੁਸੀਂ ਕੰਟੈਕਟ ਕਰਕੇ ਤੁਸੀਂ ਦੱਸਿਆ ਆਹ ਚੀਜ਼ ਲੈ ਕੇ ਆਓ ਵੀਰੇ, ਉਹ ਜੋ ਤੁਹਾਨੂੰ ਲੋੜ ਹੈ, ਅੱਗੇ ਵੀ ਅਸੀਂ ਤੁਹਾਡੇ ਵੱਲ ਆਵਾਂਗੇ। ਤੁਸੀਂ ਜਿਵੇਂ ਜਿਵੇਂ ਸਾਨੂੰ ਗਾਈਡ ਕਰੋਗੇ, ਉਵੇਂ ਉਵੇਂ ਸਾਡਾ ਕੰਟਰੀਬਿਊਸ਼ਨ ਹੋਰ ਤੁਹਾਡੇ ਵੱਲ ਵੱਧਦਾ ਚਲਾ ਜਾਏਗਾ।
ਔਰ ਇਹਨਾਂ ਦੇ ਨਾਲ ਨਾਲ ਇੱਕ ਬੰਦਾ ਸਾਡੇ ਹੋਰ, ਸਾਡੇ ਆਰਟਿਸਟਾਂ ਦੀ ਕੈਟਾਗਰੀ ਦੇ ਵਿੱਚੋਂ ਸਾਡਾ ਭਰਾ ਕਿੱਥੇ? ਹਬੀਬ ਕਿੱਧਰ ਆ? ਹਬੀਬ ਇੱਧਰ ਆ। ਇਹ ਹਬੀਬ ਅੰਗਰੇਜ਼ ਅਲੀ ਦੇ ਪਰਿਵਾਰ ਦੇ ਵਿੱਚੋਂ, ਇਹ ਉਹਨਾਂ ਦਾ ਬੱਚਾ। ਇਹ ਹਬੀਬ ਅੰਗਰੇਜ਼ ਦੇ ਵੱਲੋਂ 2 ਲੱਖ ਦੀ ਰਾਸ਼ੀ ਲੈ ਕੇ ਆਇਆ ਔਰ ਉਹਦੇ ਨਾਲ ਸਵੇਰੇ ਜਿਹੜਾ ਚੋਕਰ ਜਾਂ ਹੋਰ ਜਿਹੜੀਆਂ ਚੀਜ਼ਾਂ ਲੈਣੀਆਂ ਨੇ, ਅਸੀਂ ਸਵੇਰੇ ਉਹ ਲਵਾਂਗੇ। ਸੋ ਹਬੀਬ, ਤੇਰਾ ਵੀ thank you.
ਬਾਈ ਜੀ, ਤੁਹਾਡਾ ਬਹੁਤ thank you ਤੁਸੀਂ।
ਅੰਗਰੇਜ਼ ਦਾ।